ਭੈਣ ਭਰਾ ਸਾਰਿਆਂ ਨੂੰ ਜੈ ਗੁਰਦੇਵ। ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੀ ਮੁੱਖ ਮੀਟਿੰਗ ਜਿਹੜੀ ਹੈ, ਉਹ ਅੱਜ ਮਿਤੀ 23/2/2025 ਨੂੰ ਪਿੰਡ ਪਰਮਾਨੰਦ ਵਿਖੇ ਜਿਹੜੀ ਆਯੋਜਿਤ ਕੀਤੀ ਹੈ, ਸਾਰੇ ਆਪ ਸਭ ਦੇ ਸਹਿਯੋਗ ਨਾਲ। ਇਸ ਮੀਟਿੰਗ ਵਿੱਚ ਜਿਹੜੇ ਮੁੱਖ ਪੁਆਇੰਟ, ਮੁੱਖ ਮੁੱਦੇ ਜਿਹੜੇ ਅਸੀਂ ਵਿਚਾਰ ਅਧੀਨ ਨੇ, ਉਹ ਹੈ: ਨੰਬਰ 1, ਸੁਸਾਇਟੀ ਦੇ ਜਿਹੜੇ ਖਾਲੀ ਅਹੁਦੇ ਆ, ਉਹਨਾਂ ਨੂੰ ਭਰਨਾ। ਨੰਬਰ 2 ਤੇ ਥੋੜਾ ਜਿਹਾ ਐਕਸਪਲੇਨ ਨਾਲ ਕਰੋਗੇ ਜੀ ਜਾਂ?
ਪੜ੍ਹੋ ਤੁਸੀਂ, ਪੜ੍ਹੋ ਪਹਿਲਾਂ।
ਨੰਬਰ 2 ਤੇ ਹੈਗਾ, ਸੁਸਾਇਟੀ ਵੱਲੋਂ ਡੇਰੇ ਅੰਦਰ ਜਲ ਸੇਵਾ ਜਿਹੜੀ ਹੈ, ਉਹ ਹਰ ਮਹੀਨੇ ਸੰਗਰਾਂਦ ਨੂੰ ਜਿਹੜੀ ਉਹ ਪੱਕੀ ਲੱਗੇਗੀ। ਤੀਸਰੇ ਨੰਬਰ ਤੇ ਹੈ ਕਿ ਸੁਸਾਇਟੀ ਵੱਲੋਂ ਸੰਗਰਾਂਦ ਜੂਨ ਤੇ ਜੁਲਾਈ ਨੂੰ ਠੰਡੇ ਮਿੱਠੇ ਜਲ ਦੀ ਜਿਹੜੀ ਸੇਵਾ ਹੈ, ਉਹ ਲੱਗਣੀ ਹੈ। 25 ਦਸੰਬਰ ਨੂੰ ਚਾਹ ਦੀ ਜਿਹੜੀ ਪੱਕੀ ਸੇਵਾ ਹੈ, ਉਹ ਲਗਾਈ ਜਾਵੇਗੀ। ਇਸ ਸੇਵਾ ਲਈ ਸੁਸਾਇਟੀ ਦਾ ਕੋਈ ਵੀ ਮੈਂਬਰ ਅਲੱਗ ਤੋਂ ਸੇਵਾ ਜਿਹੜੀ ਆ, ਉਹ ਇਕੱਠੀ ਨਹੀਂ ਕਰੇਗਾ। ਕਈ ਵਾਰੀ ਪਾਠੀ ਸਾਹਿਬ ਦੱਸ ਰਿਹਾ ਕਿ ਅਲੱਗ-ਅਲੱਗ ਤਰੀਕਿਆਂ ਨਾਲ ਜਾਂ ਸੇਵਾ ਜਿਹੜੀ ਉਹ ਇਕੱਠੀ ਹੁੰਦੀ ਹੈ, ਸੋ ਸੁਸਾਇਟੀ ਹੀ ਕਰੇਗੀ। ਨੈਕਸਟ ਹੈ ਕਿ ਸੁਸਾਇਟੀ ਦਾ ਮੁੱਖ ਉਦੇਸ਼ ਜਿਹੜਾ ਉਹ ਸਾਡਾ ਐਜੂਕੇਸ਼ਨ ਤੇ ਹੈਗਾ, ਬਾਕੀ ਕੰਮਾਂ ਨੂੰ ਮੁੱਖ ਜਿਹੜਾ ਐਜੂਕੇਸ਼ਨ ਤੇ ਹੀ ਹੈ। ਇਸ ਤਹਿਤ ਟਿਊਸ਼ਨ ਸੈਂਟਰਾਂ ਨੂੰ ਚਲਾਉਣਾ, ਗਰੀਬ ਬੱਚਿਆਂ ਦੀ ਫੀਸ ਭਰਨਾ, ਕਾਪੀਆਂ, ਕਿਤਾਬਾਂ, ਵਰਦੀਆਂ, ਬੈਗ ਆਦਿ ਇਹ ਬੱਚਿਆਂ ਨੂੰ ਮੁਹੱਈਆ ਕਰਵਾਉਣਾ ਹੈ। ਔਰ ਨੈਕਸਟ ਹੈ, ਸੁਸਾਇਟੀ ਦੀ ਮੁੱਖ ਮੀਟਿੰਗ ਹਰ ਮਹੀਨੇ ਲਾਸਟ ਜਿਹੜੀ ਐਤਵਾਰ ਨੂੰ ਉਹ ਫਿਕਸ ਕੀਤੀ ਹੈ। ਅਗਰ ਬਾਈ ਚਾਂਸ ਸੁਸਾਇਟੀ ਦੇ ਮੇਨ ਜਿਹੜੇ ਅਹੁਦੇਦਾਰ, ਉਹਨਾਂ ਨੂੰ ਕੋਈ ਕੰਮ ਹੈ, ਤਾਂ ਉਹਦੇ ਵਿੱਚ ਚੇਂਜ ਵੀ ਆ ਸਕਦੀ ਹੈ। ਅਗਰ ਚੇਂਜ ਨਹੀਂ ਹੈ ਤਾਂ ਫਿਰ ਲਾਸਟ ਐਤਵਾਰ ਨੂੰ ਉਹਦੀ ਮੁੱਖ ਮੀਟਿੰਗ ਜਿਹੜੀ ਹੈ, ਉਹ ਆਯੋਜਿਤ ਕੀਤੀ ਜਾਵੇਗੀ। ਸੋ ਇੰਨੇ ਕੁ ਪੁਆਇੰਟ ਸੀਗੇ।
ਤੁਹਾਡੇ ਕੋਲ ਹੈਗਾ ਜੀ।
ਦੱਸ ਸਕਦੇ ਆ ਜਾਂ ਹੋਰ ਤੁਹਾਡੇ ਵਿੱਚੋਂ ਆਪਣੀ
ਕੋਈ ਤੁਹਾਡੇ ਦਿਲ ਦੇ ਅੰਦਰ ਕੋਈ ਗੱਲ ਕੋਈ ਵੀ ਆਪਾਂ ਨੂੰ ਇਹ ਕੰਮ ਨਵਾਂ ਕਰਨਾ ਚਾਹੀਦਾ, ਕਿਉਂ ਜੀ?
ਬਿਲਕੁਲ।
ਅਗਲੀ ਵਾਰੀ ਨਾ
ਸਾਡਾ ਮੇਨ ਕੰਮ ਉਹੀ ਦੱਸ ਦਿਓ ਤੁਸੀਂ ਵਿੱਚ ਲਿਖੇ ਦਾ।
ਨਹੀਂ, ਮੈਂ ਤੇ ਦੇਖੋ, ਅਸੀਂ ਇਸ ਕਰਕੇ ਕੀਤਾ ਹੈ।
ਮੇਨ ਪੁਆਇੰਟ ਹੀ ਉਹੀ ਸਾਡਾ, ਬਸ ਪਾਣੀ ਦਾ ਤੇ ਚਾਹ ਦੇ ਲੰਗਰ ਦਾ।
ਹਾਂਜੀ।
ਦੋ ਲਾਵਾਂਗੇ, ਦੋ ਲਾਵਾਂਗੇ।
ਠੀਕ ਹੈ।
ਇੱਕ ਲਾਵਾਂਗੇ ਠੰਡੇ ਮਿੱਠੇ ਜਲ ਦੀ।
ਤੇ ਹੁਣ ਇੱਕ ਗੱਲ ਕਲੀਅਰ ਕਰ ਦਿਓ ਵੀ ਇਹ ਜਿਹੜਾ ਬਜਟ ਜਿਹੜਾ ਦੇਣਾ ਉਸ ਟਾਈਮ, ਸੁਸਾਇਟੀ ਚੋਂ ਦੇਣਾ ਕਿ ਉਹੀ ਚੱਕਰ ਤੇ ਫਿਰ ਉਹੀ ਰਹਿਣਾ?
ਉਹ ਬਜਟ ਨਹੀਂ ਨਹੀਂ, ਉਹ ਚੱਕਰ ਨਹੀਂ ਰਹਿਣਾ। ਤੁਸੀਂ ਸੁਣਿਆ ਨਹੀਂ ਧਿਆਨ ਨਾਲ।
ਨਹੀਂ, ਸੁਣ ਲਿਆ ਮੈਂ।
ਉਹਨੇ ਕੀ ਕਿਹਾ ਕਿ ਇਹ ਦੋ ਲੰਗਰ ਸੁਸਾਇਟੀ ਕਰੇਗੀ।
ਹਾਂ।
ਜਦੋਂ ਸੁਸਾਇਟੀ
ਸੁਸਾਇਟੀ, ਮੇਰਾ ਮਤਲਬ ਕਹਿਣ ਦਾ ਵੀ ਜਿਹੜੇ ਖਰਚਾ ਹੋਣਾ, ਉਹ ਸੁਸਾਇਟੀ ਨੇ ਦੇਣਾ ਜਾਂ ਮੈਂਬਰ ਹੀ
ਸੁਸਾਇਟੀ
ਨਹੀਂ, ਮੈਂਬਰ ਨਹੀਂ ਦੇਣਗੇ।
ਹਾਂ, ਇਹ ਚੱਕਰ।
ਅਗਰ ਉੱਥੇ ਸੇਵਾ ਇਕੱਠੀ ਹੁੰਦੀ ਆ, ਉੱਥੇ ਜੋ ਵੀ ਸੇਵਾ ਇਕੱਠੀ ਹੁੰਦੀ ਆ, ਉਹ ਸੁਸਾਇਟੀ ਨੂੰ ਆਣੀ ਆ। ਉੱਥੇ ਜਿਹੜਾ ਖਰਚਾ ਹੋਣਾ, ਸੁਸਾਇਟੀ ਦੇਗੀ ਤੁਹਾਨੂੰ, ਐਡਵਾਂਸ ਦੇਗੀ।
ਸੁਸਾਇਟੀ ਕਰੇਗੀ ਜਿੰਨਾ ਖਰਚਾ ਕਰੇਗੀ।
ਹਾਂਜੀ।
ਬਾਕੀ ਉਹਦੇ ਚ
ਉਹ ਆਪਾਂ ਕੋਈ ਵੀ ਚੀਜ਼ ਲਵਾਂਗੇ, ਆਪਾਂ ਨੂੰ ਬਿੱਲ ਲੈਣੇ ਪੈਣੇ ਆ।
ਮਤਲਬ ਨਾ ਸੁਸਾਇਟੀ ਨੂੰ ਪਤਾ ਤੇ ਹੋਵੇ ਵੀ ਸਾਡੇ ਕੋਲ ਕੀ ਇਕੱਠਾ ਹੋਇਆ ਤੇ ਕੀ
ਦੇਖੋ,
ਆਪਣੀ ਸੇਵਾ ਕਿਹੜੀ ਕਿਹੜੀ ਚੱਲਦੀ ਪਈ।
ਸਾਰੇ 13,000 ਦਾ ਬਜਟ ਹੈ ਜੀ ਚਾਹ ਦਾ।
ਹਾਂਜੀ।
13,000 ਦਾ ਬਜਟ ਉੱਥੇ ਚਾਹ ਦਾ। ਜ਼ਿਆਦਾ ਕੀ ਹੁੰਦਾ ਹੈ, ਹੁਣ ਅਸੀਂ ਲੰਗਰ ਲਾਉਂਦੇ ਆ ਨਾ ਜਦੋਂ, ਤੇ ਫਰਕ ਤੇ ਆਪਾਂ ਕਹੀਏ ਇਹਨੂੰ ਅਲੱਗ ਰੱਖਣਾ ਹੈ, ਉਹ ਅਲੱਗ ਵਾਲੇ ਸਿਸਟਮ ਨੂੰ ਆਪਾਂ ਆਲਰੇਡੀ ਬੰਦ ਕਰਤਾ। ਕਿਉਂ ਸਰ?
ਨਹੀਂ, ਉਹ
ਹੁਣ ਆਈ ਸਮਝ ਕਿ ਨਹੀਂ? ਛਬੀਲ ਲੱਗਣੀ ਆ, ਅਸੀਂ ਤੁਹਾਨੂੰ ਖੰਡ ਵੀ ਦੇ ਦੇਣੀ ਆ, ਮਿੱਠਾ ਵੀ ਦੇ ਦੇਣਾ, ਸਾਰਾ ਕੁਝ ਦੇ ਦੇਣਾ, ਲੇਕਿਨ ਪਰਚੀ ਜਿਹੜੀ ਉੱਥੇ ਕਟਾਉਣੀ ਆ, ਉੱਥੇ ਰੂਪ ਲਾਲ ਜੀ ਤੇ ਤੁਸੀਂ ਕੱਟੋਗੇ।
ਪਤਾ ਕੀ ਚੱਕਰ ਹੁੰਦਾ, ਤੁਹਾਨੂੰ ਦੱਸਣੀ ਆ ਨਾ ਕਿ ਕੀ ਸਿਸਟਮ ਹੁੰਦਾ ਹੈ।
ਹਾਂਜੀ।
ਸਿਰਫ ਖੰਡ ਜਿਹੜੀ ਸਟਾਰਟਿੰਗ ਕਰਨੀ ਹੈ ਨਾ, 10 ਕਿਲੋ ਮੈਂ ਚੀਨੀ ਲੈਣੀ ਆ ਉਸ ਟਾਈਮ, ਛਬੀਲ ਦੇ ਟਾਈਮ।
ਹਾਂਜੀ। ਹਾਂਜੀ।
ਸਿਰਫ 10 ਕਿਲੋ ਚੀਨੀ, ਇੱਕ ਪੇਟੀ ਸਿਰਫ ਮੈਂ ਉਹਦੀ ਮੰਗਾਨੀ ਆ ਰੂਹ ਅਫਜ਼ੇ ਦੀ।
ਹਾਂਜੀ।
ਉਹਦੇ ਤੋਂ ਸਟਾਰਟ ਹੁੰਦਾ, ਫਿਰ ਲੋਕੀ ਹੀ ਦੇ ਦਿੰਦੇ ਆ ਸਾਡੀ ਚੀਨੀ ਤੋਂ ਵੀ।
ਰਾਸ਼ਨ ਜਿਹੜਾ ਵੀ
ਪੂਰਨ ਤੌਰ ਤੇ ਕੰਮ ਜਿਹੜਾ ਉਹ ਸੁਸਾਇਟੀ ਦਾ, ਪਰਸਨਲ ਕਿਸੇ ਦਾ ਨਹੀਂ ਹੈਗਾ। ਮਤਲਬ ਕਿ ਜਿਹੜੇ ਉੱਥੇ ਬੰਦੇ ਬਹਿਣਗੇ।
ਨਹੀਂ, ਵੈਸੇ ਅੱਗੇ ਵੀ ਇਸ ਤਰ੍ਹਾਂ ਹੀ ਹੁੰਦਾ ਰਿਹਾ, ਲੇਕਿਨ ਹੁਣ ਥੋੜਾ ਜਿਹਾ ਗਲਤਫਹਿਮੀ ਹੋ ਗਈ ਪਰਚੀਆਂ।
ਚੀਜ਼ ਲੈ ਕੇ ਜਾਈਏ।
ਨਹੀਂ, ਨਹੀਂ, ਮੇਰੀ ਗੱਲ ਨਹੀਂ ਸਮਝੇ।
ਕੋਈ ਗੱਲ ਨਹੀਂ ਭਾਜੀ,
ਪਰ ਉਹਨਾਂ
ਖੰਡ ਆਂਦੀ ਆ, ਤੁਸੀਂ ਵਾਪਸ ਕਰ ਦਿਓ।
ਖਰਚਾ ਘਟ ਜਾਂਦਾ।
ਜੋ ਚੀਜ਼ ਹੈ ਤੇ ਉਹ ਵੀ ਕਰਨੀ ਆ।
ਮੇਰੀ ਗੱਲ ਡੇਰੇ ਬੁਲਾ ਜਦੋਂ ਮਹਾਰਾਜ ਨੇ ਕੋਈ ਕੰਮ ਸੌਂਪ ਦਿੱਤਾ।
ਉੱਥੇ ਉਹਨਾਂ ਨੂੰ ਨਹੀਂ ਭੇਜਣਾ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੀ ਜਿਹੜੀ ਮੀਟਿੰਗ ਆ, ਅਨੋਖੀ ਦੁਕਾਨ ਪਰਮਾਨੰਦ ਵਿਖੇ ਹੋਈ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਵੀਰਾਂ ਨੇ ਜਿਹੜਾ ਆ ਹਿੱਸਾ ਲਿਆ ਆ। ਸੁਸਾਇਟੀ ਦਾ ਜਿਹੜਾ ਮੁੱਖ ਮਕਸਦ ਆ, ਉਹ ਹੈਗਾ ਐਜੂਕੇਸ਼ਨ ਦਾ ਉਪਰਾਲਾ ਕਰਨਾ। ਤੇ ਇਹਦੇ ਵਿੱਚ ਜੋ ਸਾਡੇ ਅਹੁਦੇ ਖਾਲੀ ਸਨ, ਉਹ ਖਾਲੀ ਅਹੁਦੇ ਭਰੇ ਆ। ਤੇ ਉਹਨਾਂ ਦੇ ਨਾਲ ਨਾਲ ਕੁਝ ਮੈਂਬਰ ਜਿਹੜੇ ਆ ਉਹ ਬਦਲੀ ਕੀਤੇ ਆ, ਉਹਨਾਂ ਦੀ ਜਗ੍ਹਾ ਤੇ ਨਵੇਂ ਲਾਏ ਨੇ। ਤੇ ਸਾਡੀ ਆਪ ਸਭ ਨੂੰ ਇੱਕੋ ਹੀ ਅਪੀਲ ਹੈ ਕਿ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਨਾਲ ਵੱਧ ਤੋਂ ਵੱਧ ਜੁੜੋ। ਤੇ ਜਿਹੜੇ ਵੀਰਾਂ ਨੂੰ, ਬੱਚਿਆਂ ਨੂੰ ਸਾਡੀ ਲੋੜ ਆ, ਜਿਹੜੇ ਐਜੂਕੇਸ਼ਨ ਕਰਨਾ ਚਾਹੁੰਦੇ ਆ, ਉਹਨਾਂ ਦੇ ਕੋਲ ਪੈਸਾ ਨਹੀਂ ਆ, ਸਕੂਲ ਬੈਗ ਨਹੀਂ ਆ, ਕਾਪੀਆਂ ਨਹੀਂ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦੇ ਵਿੱਚ ਕੁਝ ਅਸੀਂ ਫੈਸਲੇ ਲਏ ਆ ਕਿ ਜਿਸ ਤਰ੍ਹਾਂ ਸਾਡੀਆਂ ਸੇਵਾਵਾਂ ਚੱਲਦੀਆਂ ਨੇ ਗੁਰੂ ਘਰ ਦੇ ਵਿੱਚ, ਜਲ ਦੀ ਸੇਵਾ ਹੁੰਦੀ ਹੈ, ਚਾਹ ਦੀ ਸੇਵਾ ਹੁੰਦੀ ਹੈ, ਉਹ ਸਾਲ ਦੇ ਵਿੱਚ ਅਸੀਂ ਇੱਕ ਚਾਹ ਦਾ ਲੰਗਰ ਲਾਵਾਂਗੇ ਔਰ ਇੱਕ ਠੰਡੇ ਮਿੱਠੇ ਜਲ ਦੀ ਛਬੀਲ ਲਾਵਾਂਗੇ। ਉਸ ਤੋਂ ਇਲਾਵਾ ਜਦੋਂ ਵੀ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਆਏਗਾ, ਅਸੀਂ ਕਿਸੇ ਗਰੀਬ ਲੋੜਵੰਦ ਦੀ ਸਹਾਇਤਾ ਜਿਹੜੀ ਉਹ ਕਰਾਂਗੇ, ਜਿਹਦਾ ਚੈੱਕ ਜਿਹੜਾ ਉਹ ਹਜ਼ੂਰ ਮਹਾਰਾਜ ਜੀ ਕੋਲੋਂ ਦਵਾਇਆ ਜਾਏਗਾ। ਦੂਸਰਾ, ਇਹਦੇ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਜੋ ਵੀ ਸੁਸਾਇਟੀ ਦੇ ਬੈਨਰ ਥੱਲੇ ਸੇਵਾਵਾਂ ਹੁੰਦੀਆਂ ਨੇ, ਉਹਦੇ ਅੰਦਰ ਜੋ ਖਰਚਾ ਹੁੰਦਾ ਉਹ ਸੁਸਾਇਟੀ ਦਾ ਹੈ। ਇਸ ਤੋਂ ਇਲਾਵਾ ਕੋਈ ਵੀ ਮੈਂਬਰ ਜਿਹੜਾ ਉਹ ਵੱਖਰੀ ਪਰਚੀ ਨਹੀਂ ਕੱਟੇਗਾ, ਨਾ ਹੀ ਕੋਈ ਬਿਨਾਂ ਪਰਚੀ ਤੋਂ ਸਾਨੂੰ ਪੈਸਾ ਹੀ ਭੇਜੇ। ਅਗਰ ਤੁਸੀਂ ਕੋਈ ਸੇਵਾ ਭੇਜਦੇ ਹੋ ਤਾਂ ਉਹ ਪਰਚੀ ਜਿਹੜੀ ਸੇਵਾ ਉਹ ਸਾਡੇ ਕੋਲ ਤੁਸੀਂ ਲੈ ਸਕਦੇ ਹੋ, ਪਰਚੀ ਜ਼ਰੂਰ ਮੰਗ ਕੇ ਲੈਣੀ। ਦੂਸਰੇ, ਇਹਦੇ ਵਿੱਚ ਅਸੀਂ ਚੇਂਜ ਕੀਤਾ ਹੈ ਕਿ ਜਿਹੜੇ ਸਾਡੇ ਸੈਕਟਰੀ ਸਨ, ਦੋਨੋਂ ਹੀ ਸੈਕਟਰੀ ਕੰਮ ਨਹੀਂ ਕਰ ਰਹੇ, ਇਸ ਲਈ ਅੱਜ ਅਸੀਂ ਸੈਕਟਰੀ ਜਿਹੜਾ ਉਹ ਮਾਸਟਰ ਕੁਲਵਿੰਦਰ ਜੀ ਨੂੰ ਬਣਾ ਰਹੇ ਹਾਂ ਤੇ ਜਿਹੜੇ ਵਾਈਸ ਸੈਕਟਰੀ ਆ ਉਹ ਰੂਪ ਲਾਲ ਜੀ ਆ ਜਾਣਗੇ। ਜਿਹੜੇ ਸਾਡੇ ਕੈਸ਼ੀਅਰ ਨੇ, ਕੈਸ਼ੀਅਰ ਦੋਨੋਂ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਨਗੇ। ਜਿਹੜੇ ਸਲਾਹਕਾਰ ਨੇ ਉਹ ਧੀਰਜ ਕੁਮਾਰ ਜੀ ਨਾਜੋਵਾਲ ਜੀ ਹੋਣਗੇ। ਔਰ ਸਾਡੇ ਵੀਰ ਹੈਗੇ ਨੇ ਵਿਜੇ ਕੁਮਾਰ ਜੀ ਲੈਕਚਰਰ ਸਾਹਿਬ, ਉਹ ਵੀ ਸਾਨੂੰ ਸਲਾਹ ਜ਼ਰੂਰ ਦਿਆ ਕਰਨਗੇ, ਕੋਈ ਨਾ ਕੋਈ ਸਲਾਹ, ਇਹਨਾਂ ਨੂੰ ਵੀ ਸਲਾਹਕਾਰ ਚੁਣਿਆ।
ਤੇ ਹੋਰ ਵੀ ਜਿਹੜੇ ਮੈਂਬਰ ਨੇ ਇਹਨਾਂ ਦੇ ਵਿੱਚ, ਜਿੰਨੇ ਵੀ ਮੈਂਬਰ ਆਏ ਆ, ਉਹਨਾਂ ਨੂੰ ਵੱਖ-ਵੱਖ ਅਹੁਦੇ ਅਸੀਂ ਦੇ ਰਹੇ ਹਾਂ। ਤੇ ਸਾਡੀ ਆਪ ਸਭ ਨੂੰ ਇੱਕੋ ਹੀ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਉਹ ਸਾਡੇ ਨਾਲ ਜੁੜੋ। ਤੇ ਇਹ ਜਿਹੜੀ ਮੰਥਲੀ ਮੀਟਿੰਗ ਆ, ਸਾਰੇ ਹੀ ਮੈਂਬਰ ਹਰ ਮਹੀਨੇ ਜੁੜੋ। ਤੇ ਇਹ ਜਿਹੜੀ ਮੰਥਲੀ ਮੀਟਿੰਗ ਆ, ਸਾਰੇ ਹੀ ਮੈਂਬਰ ਹਰ ਮਹੀਨੇ ਇਸ ਮੀਟਿੰਗ ਦੇ ਵਿੱਚ ਪਹੁੰਚਿਆ ਕਰਨਗੇ। ਤੇ ਆਓ, ਇੱਕ ਉਪਰਾਲਾ ਆ ਸਾਡਾ ਕਿ ਅਸੀਂ ਲੋੜਵੰਦਾਂ ਦੀ ਸਹਾਇਤਾ ਕਰੀਏ। ਅਗਰ ਤੁਹਾਡੇ ਲਾਗੇ ਕੋਈ ਲੋੜਵੰਦ ਹੈ, ਕਿਸੇ ਨੂੰ ਐਜੂਕੇਸ਼ਨ ਦੀ ਲੋੜ ਹੈ, ਇਸ ਤੋਂ ਇਲਾਵਾ ਹੋਰ ਵੀ ਕੋਈ ਲੋੜ ਆ, ਤੇ ਅਸੀਂ ਉਹ ਸੇਵਾਵਾਂ ਕਰਨ ਨੂੰ ਤਿਆਰ ਆ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ।
ਭਾਜੀ, ਸਾਡੇ ਨਵੇਂ ਕੈਸ਼ੀਅਰ ਸਾਹਿਬ ਨੇ ਤੇ ਇਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਤੇ ਸਾਡੇ ਨਾਲ ਬਾਕੀ ਵੀ ਟੀਮ ਖੜੀ ਆ। ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਅਸੀਂ ਕੰਮ ਹੀ ਇਦਾਂ ਦਾ ਕਰਨਾ ਕਿ ਕੁਲਵਿੰਦਰ ਭਾਜੀ ਅਗਲੀ ਵਾਰੀ ਆਪੇ ਮੀਟਿੰਗ ਸੱਦ ਲੈਣਗੇ।
ਅਗਲੀ ਵਾਰ ਸਾਨੂੰ ਦੇਣ ਫੋਟੋ।
ਤੇ ਚਲੋ ਭਾਜੀ, ਆ ਜਾਓ।
ਪਰ ਯਾਰ, ਮੈਨੂੰ ਤਾਂ ਪਤਾ ਹੈ, ਤੁਹਾਡਾ ਕਹਿਣਾ ਬਹੁਤ ਸੂਝਵਾਨ ਲੱਗਾ।
ਸਾਡੇ ਕਿਸ਼ਨ ਚੰਦ ਜੀ ਆ ਜੀ ਗੁਰਦਾਸਪੁਰ ਤੋਂ। ਸਤਪਾਲ। ਤੇ ਨਾਲ ਸਤਪਾਲ ਭਾਜੀ ਨੇ, ਇਹਨਾਂ ਦੀ ਪੂਰੀ ਟੀਮ ਨੂੰ ਅਸੀਂ welcome ਕਰਦੇ ਹਾਂ ਤੇ ਇਹਨਾਂ ਦੇ ਮੈਂਬਰ ਵੀ ਅਸੀਂ ਇਹਨਾਂ ਨੂੰ ਕਹਿੰਦੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ। ਤੇ ਬਹੁਤ ਬਹੁਤ ਧੰਨਵਾਦ। ਤੇ ਰੂਪਲਾਲ ਭਾਜੀ।
ਠੀਕ ਹੈ ਜੀ।
ਰੂਪਲਾਲ ਭਾਜੀ ਆ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ ਜੀ, ਸਾਰੇ ਜੈ ਗੁਰਦੇਵ ਜੀ। ਬਹੁਤ ਬਹੁਤ ਧੰਨਵਾਦ।
ਚਲੋ ਆ ਜਾ ਯਾਰ।
ਬੋਲੇ ਚਾਚਾ ਜੀ।
ਸਾਡੇ ਰੂਪਲਾਲ ਜੀ ਮੱਲੋਵਾਲ ਤੋਂ ਜੀ, ਇਹਨਾਂ ਦੀ ਵੀ ਟੀਮ ਵਧੀਆ ਕੰਮ ਕਰਦੀ ਹੈ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ। ਸਾਡੀ ਲੈਕਚਰਰ ਸਾਹਿਬ, ਇਹ ਵੀ ਸਾਡੇ ਸਲਾਹਕਾਰ ਚੁਣੇ ਗਏ ਨੇ ਵਧੀਆ, ਤੇ ਇਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ।
ਹਾਂ, ਕੋਈ ਨਹੀਂ, ਕੋਈ ਨਹੀਂ।
ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਨਹੀਂ, ਮੈਂ ਤਾਂ ਬਹੁਤ ਅੱਛੀ ਗੱਲ ਕੀਤੀ। ਹਾਂ, ਏਦਾਂ ਕਰ ਲਓ।
ਚਲੋ, ਆ ਜਾਓ ਭਾਜੀ, ਆ ਜਾਓ। ਇਹ ਤੇ ਤੁਸੀਂ ਸਾਡੇ ਨਾਲ ਹੋ ਗਿਆ, ਸਾਡੇ ਦੋਵਾਂ ਨੂੰ ਇਕੱਠੇ ਕਰਨੇ ਆ, ਉਹ ਘਰੋਂ ਲੈ ਕੇ ਆਏ। ਇਹ ਸਾਡੇ ਧੀਰਜ ਕੁਮਾਰ ਜੀ, ਨਾਲ ਸਾਡੇ ਸਿੰਘ ਜੀ। ਸੋ ਸਾਡੀ ਇਹੋ ਬੇਨਤੀ ਹੈ ਕਿ ਵੱਧ ਤੋਂ ਵੱਧ ਉਤਸ਼ਾਹ ਜਿਹੜਾ ਉਹ ਵਧਾਇਆ ਕਰੋ। ਤੇ ਆ ਤੂੰ ਵੀ।
ਜਿਹਦੇ ਕੋਲ ਫੋਟੋ ਹੈ।
ਚੱਲ ਤੂੰ ਵੀ ਚੱਲ। ਉਹ ਕਿੱਥੇ ਗਿਆ? ਚੱਲ।
ਬੋਲੋ ਪਾਠੀ ਸਾਹਿਬ ਥੋੜਾ।
ਹਾਂਜੀ।
ਭਾਜੀ ਉਹਨਾਂ।
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਬੇਟੀ ਸੁਮਨ ਬਾਲਾ, ਇਹਨਾਂ ਦੇ ਸਿਰ ਦੇ ਉੱਪਰ ਜ਼ਿੰਮੇਵਾਰੀ ਹੈ ਜੀ ਸਾਡਾ ਟਿਊਸ਼ਨ ਸੈਂਟਰ ਜਿਹੜਾ ਠਾਕਰਪੁਰ ਹੈ। ਇਹ ਉਹਨਾਂ ਦੀ ਟੀਚਰ ਨੇ ਤੇ ਮੈਨੂੰ ਮਾਣ ਵੀ ਹੈਗਾ ਕਿ 2 ਸਾਲ ਤੋਂ ਲਗਾਤਾਰ ਹੀ ਇਹ ਟੀਚਰ ਵਧੀਆ ਕੰਮ ਕਰ ਰਹੇ। ਸੋ ਸਾਡੀ ਕੋਸ਼ਿਸ਼ ਰਹੇਗੀ ਕਿ ਅੱਗੇ ਵੀ ਵਧੀਆ ਕੰਮ ਕਰਨ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਇਹ ਕਿਹੜਾ ਪਿੰਡ ਤੁਹਾਡਾ?
ਕੁੰਡੇ ਫਿਰੋਜ਼ਪੁਰ।
ਇਹ ਸਾਡੇ ਸਰਪੰਚ ਸਾਹਿਬ ਨੇ ਜੀ ਕੁੰਡੇ ਫਿਰੋਜ਼ਪੁਰ ਤੋਂ, ਇਹ ਵੀ ਸਾਡੇ ਨਾਲ ਨਵੇਂ ਜੁੜੇ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਤੁਹਾਡੇ ਲਈ 100 ਰੁਪਇਆ ਕੁਛ ਨਹੀਂ, ਪਰ ਸਾਡੇ ਲਈ ਬਹੁਤ ਕੁਛ ਹੈ। ਤੇ ਇਦਾਂ ਹੀ ਕਿਰਪਾ ਕਰਦੇ ਰਹੋ ਤੇ ਵਧੀਆ।